ਇਮਲਾਜ ਜਮ ਜੁਨੀਅਨ ਜਿੰਦਾਬਾਦ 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 ਪਟਨਾ ਦਾ ਇੱਕਾ ਜਿੰਦਾਬਾਦ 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 ਪਟਨਾ ਦਾ ਇੱਕਾ ਜਿੰਦਾਬਾਦ ਬੱਚੇ ਵਾਪਸ ਕਰੋ ਵਾਪਸ ਕਰੋ ਵਾਪਸ ਕਰੋ ਪਟਨਾ ਸ਼ਹਿਰ ਦੇ ਬੱਚੇ ਵਾਪਸ ਕਰੋ ਵਾਪਸ नहीं करेंगे। हाय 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 हाय। श्यामच मुर्दा मुर्दाबाद वाली सरकार मुर्दा पानाबाद मुर्दाबादी सरकार मुर्दा पान मुर्दाबाद मुर्दाबाद ਜਿਹੜੀ ਤਸਵੀਰ ਹੈ ਉਹ ਹਮੇਕ ਹੈ ਜਿੰਦਾਬਾਦ ਹਮੇਕ ਹੈ ਪੈਨਾ ਨੇ ਇੱਕ ਜਿੰਦਾਬਾਦ ਪੈਨਾ ਨੇ ਇੱਕ ਜਿੰਦਾਬਾਦ ਪੈਸਟ ਤੇ ਅਰਬਨ ਦੇ ਸਾਰੇ ਸਾਥੀ ਇਕੱਠੇ ਹੋਣਾ ਹੈ ਅੱਜ ਈਸਟ ਬਲੌਕ ਦੇ ਵਿੱਚ ਜਦ ਕੇ ਆਪਣੇ ਬਲਵਿੰਦਰ ਜੀ ਸਰ ਨੂੰ ਪਹਿਲਾਂ ਵੀ ਆਪਾਂ ਇਨਫੋਰਮੇਸ਼ਨ ਦੇ ਚੁੱਕੇ ਸੀਗੇ ਸਾਡਾ ਮਹਿਕਮਾ ਜਿਹੜਾ ਆ ਉਹ ਬਿਲਕੁਲ ਹੀ ਸਾਡੇ ਇਸ ਚੀਜ਼ ਦੇ ਮਤਲਬ ਹੈ ਨਹੀਂ ਫਿਕਰ ਨਹੀਂ ਉਹਨਾਂ ਨੂੰ ਵੀ ਸਾਡਾ ਮਹਿਕਮਾ ਕੀ ਕਰਦਾ ਹੈ ਤੇ ਸਾਡੇ ਲਈ ਸਾਡੀਆਂ ਵਰਕਰਾਂ ਲਈ ਜੋ ਵੀ ਕੰਮ ਤੜਾ ਤਾੜ ਉਹਨਾਂ ਤੇ ਪ੍ਰੈਸ਼ਰ ਪਨਾ ਬਣਾ ਕੇ ਬਣਾ ਬਣਾ ਕੇ ਤੇ ਉਹਨਾਂ ਨੂੰ ਉਹਨਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਆ ਸਾਡੇ ਅੱਜ ਸਾਡਾ ਜਿਹੜਾ ਮੇਨ ਧਰਨਾ ਹੈਗਾ ਆ ਫੋਟੋ ਕੈਪਚਰਿੰਗ ਦਾ ਪੋਸ਼ਨ ਟਰੈਕਰ ਤੇ ਅਸੀਂ ਓਨੀ ਦੇਰ ਤੱਕ ਨਹੀਂ ਕਰਾਂਗੇ ਜਿੰਨੀ ਦੇਰ ਤੱਕ ਸਾਨੂੰ ਮੋਬਾਈਲ ਜਾਂ ਟੈਬਲੇਟ ਜਾਂ ਸਾਡੇ 3 ਤੋਂ 6 ਸਾਲ ਦੇ ਬੱਚੇ ਸਾਡੇ ਆਂਗਣਵਾੜੀਆਂ ਸੈਂਟਰਾਂ ਦੇ ਵਿੱਚ ਵਾਪਸ ਨਹੀਂ ਹੁੰਦੇ ਉਨੀ ਦੇਰ ਤੱਕ ਅਸੀਂ ਆਪਣਾ ਫੋਟੋ ਕੈਪਚਰਿੰਗ ਦਾ ਕੰਮ ਜਿਹੜਾ ਨਹੀਂ ਕਰਾਂਗੇ ਸੋ ਬਾਕੀ ਸਤਿਓ ਜਿਹੜਾ ਪੋਸ਼ਨ ਡੈਕਰ ਦੇ ਪ੍ਰਤੀ ਹੋਰ ਪੰਜ ਰਜਿਸਟਰਾਂ ਦਾ ਕੰਮ ਆ ਉਹ ਵੀ ਅਸੀਂ ਉਨੀ ਦੇਰ ਤੱਕ ਨਹੀਂ ਕਰਾਂਗੇ ਜਿੰਨੀ ਦੇਰ ਤੱਕ ਸਰਕਾਰ ਸਾਡਾ ਮੋਬਾਈਲ ਪਤਾ ਜਾਂ ਮੋਬਾਈਲ ਵਗੈਰਾ ਨਹੀਂ ਦਿੰਦੇ ਹੈਗੇ ਬਾਕੀ ਸਾਡਾ ਜਿਹੜੀ ਫੀਡ ਆ ਰਹੀ ਆ ਇਸ ਵੇਲੇ ਸਾਡੀ ਫੀਡ ਬਿਲਕੁਲ ਗੰਦੀ ਆ ਰਹੀ ਆ ਔਰ ਜਿਸ ਜਿਸ ਵੇਲੇ ਜ਼ਿਆਦਾ ਗੰਦੀ ਸੀਗੀ ਉਸ ਵੇਲੇ ਤਾਂ ਅਜ ਤੱਕ ਕਿਸੇ ਨੇ ਸਾਡੇ ਸੈਂਟਰਾਂ ਦੀ ਕੋਈ ਚੈਕਿੰਗ ਨਹੀਂ ਕੀਤੀ ਜੇ ਸਾਡਾ ਇੰਨਾ ਰੋਲਾ ਪੈਣ ਦੇ ਬਾਵਜੂਦ ਵੀ ਅੱਜ ਅਸੀਂ ਆਪਣੇ ਸੈਂਟਰਾਂ ਦੇ ਵਿੱਚ ਇਹਨਾਂ ਨੇ ਕੁਝ ਥੋੜਾ ਜਿਹਾ ਵਧੀਆ ਰਾਸ਼ਨ ਦਾ ਕੁਆਲਿਟੀ ਦੇ ਦਿੱਤੀ ਹੋਊਗੀ ਤੇ ਅੱਜ ਇੱਕ ਇੱਕ ਸੈਂਟਰ ਦੇ ਵਿੱਚ ਜਾ ਕੇ ਚੈੱਕ ਕੀਤਾ ਜਾ ਰਿਹਾ ਆ ਬਟ ਉੱਥੇ ਵੀ ਜੋ ਸਹੀ ਰਾਸ਼ਨ ਆ ਉਹਦੀ ਰਿਪੋਰਟ ਤੇ ਜਾ ਰਹੀ ਆ ਅੱਗੇ ਜੋ ਗਲਤ ਹੈਗਾ ਜਿੱਦਾਂ ਦਲੀਏ ਦਾ ਲਾਹ ਪਤਰੀ ਜਿਹੜੇ ਹੈਗੇ ਆ ਉਹ ਆਪਣਾ ਉਸ ਚੀਜ਼ ਦਾ ਦੱਸ ਰਿਹਾ ਕਿ ਇਹ ਕੌੜਾ ਬਣਦਾ ਆ ਪੰਜੀਰੀ ਜਿਹੜੀ ਆ ਉਹ ਕੱਚੀ ਆ ਜਿਹੜਾ ਸਾਡਾ ਮੁਰਮਰੇ ਆ ਉਸ ਬਿਲਕੁਲ ਹੀ ਖਾਣ ਯੋਗ ਨਹੀਂ ਹੈਗੇ ਬੱਚਿਆਂ ਦੇ ਉਸ ਚੀਜ਼ ਦੀ ਰਿਪੋਰਟ ਨਹੀਂ ਜਾ ਰਹੀ ਗਲਤ ਚੀਜ਼ ਦੀ ਰਿਪੋਰਟ ਨਹੀਂ ਜਾ ਰਹੀ ਜੋ ਇੱਕ ਖਿਚੜੀ ਸਹੀ ਬਣਦੀ ਆ ਜੀ ਸਾਡਾ ਰਿਪੋਰਟ ਜਿਹੜੀ ਬਿਲਕੁਲ ਸਹੀ ਆ ਕਿਹੜੀ ਜਗ੍ਹਾ ਤੋਂ ਆਏ ਤੁਸੀਂ ਤਾਰੇ ਜਿਲ੍ਹਾ ਸਾਰਾ ਸਾਡਾ ਹੀ ਹੈਗਾ ਪਰ ਤੁਸੀਂ ਮੇਰਾ ਡੈਜਿਸ ਪੁੱਛ ਰਹੇ ਇਹਦੇ ਵਿੱਚ ਕੋਈ ਜ਼ਰੂਰੀ ਵੀ ਹੈ ਨਹੀਂਗਾ ਇੰਨੀ ਬਾਰ ਹੈ ਫਲੋਰ ਤੁਮਲ ਜਲੰਧਰ ਦਾ ਹੀ ਹੋ ਗਿਆ ਨਾ ਜਲੰਧਰ ਤੁਹਾਨੂੰ ਕੀ ਕਾਰਨ ਕੀ ਤੁਹਾਡਾ ਜਿੱਥੇ ਤੁਸੀਂ ਧਰਨਾ ਪ੍ਰਦਰਸ਼ਨ ਕਰਦੇ ਹੋ ਸਰ ਸਾਡੇ ਧਰਨੇ ਪ੍ਰਦਰਸ਼ਨ ਨੂੰ ਲੈ ਕੇ ਇਹ ਹੈ ਕਿ ਸਾਡੇ ਵਿੱਚ ਇੰਨੀ ਬੇਚ ਇੰਨੀ ਪਾਈ ਜਾ ਰਹੀ ਹੈ ਇਸ ਚੀਜ਼ ਨੂੰ ਲੈ ਕੇ ਕਿ ਅਸੀਂ ਆਲਰੇਡੀ ਪਹਿਲਾਂ ਹੀ ਰਜਿਸਟਰਾਂ ਤੇ ਕੰਮ ਕਰਦੇ ਹਾਂ ਆਪਣਾ ਪਹਿਲਾਂ ਸਾਡੇ ਤੇ ਇਹ ਦੁਬਾਰਾ ਪਾਇਆ ਜਾ ਰਿਹਾ ਸੀ ਕਿ ਤੁਸੀਂ ਆਪਣੇ ਜਿਹੜੇ 12 13 ਰਜਿਸਟਰ ਆ ਉਹ ਪੂਰੇ ਮੇਨਟੇਨ ਕਰਨੇ ਆ ਤਾਂ ਆਪਾਂ ਉਹਦੇ ਵਾਲੇ ਸਾਰਾ ਧਿਆਨ ਦਿੰਦੇ ਸੀ ਕਿ ਜਿਹੜਾ ਰਜਿਸਟਰ ਵਰਗ ਆ ਉਹਨੂੰ ਕੋਈ ਮਿਟਾ ਨਹੀਂ ਸਕ ਕਰ ਨਹੀਂ ਸਕਦਾ ਪਰ ਇਹ ਨਵਾਂ ਹੀ ਇੱਕ ਆਇਆ 2018 ਤੋਂ ਕਿ ਤੁਸੀਂ ਕੋਰਸ ਟ੍ਰੈਕ ਤੇ ਕੰਮ ਕਰਨਾ ਇਹਦੇ ਬਾਰੇ ਚ ਨਾ ਸਾਨੂੰ ਕੋਈ ਟ੍ਰੇਨਿੰਗ ਦਿੱਤੀ ਗਈ ਹੈ ਨਾ ਸਾਨੂੰ ਕੋਈ ਫੋਨ ਦਿੱਤਾ ਗਿਆ ਇਸ ਤੋਂ ਪਹਿਲਾਂ ਕਿ ਇੰਨਾ ਪ੍ਰੈਸ਼ਰ ਪੈਂਦਾ ਇਸ ਕੰਮ ਲਈ ਤੇ ਆਪਣੀ ਸਾਡੀ ਜੂਨੀਅਰ ਅੰਗਰੇਜ਼ਵੜੀ ਮਲਾਜ਼ਮ ਜੂਨੀਅਰ ਪੰਜਾਬ ਸੀਟੂ ਵੱਲੋਂ ਜਿਹੜਾ ਆ ਪ੍ਰਦਰਣੀ ਪ੍ਰਦਰਸ਼ਨ ਕੀਤੇਗੇ ਕਿ ਸਾਨੂੰ ਤਾਂ ਡਾਟਾ ਪੈਕੇਜ ਵੀ ਨਹੀਂ ਦਿੱਤਾ ਜਾ ਰਿਹਾ ਤੇ ਜਦੋਂ ਅਸੀਂ ਇਸ ਕੰਮ ਲਈ ਜੜੇ ਤਾਂ ਫਿਰ ਸਾਨੂੰ ਉਹਨਾਂ ਨੇ 2000 ਰੁਪਏ ਜਿਹੜਾ ਉਹ ਇਸ ਹਾਲ ਦਾ ਦੇਣਾ ਸ਼ੁਰੂ ਕੀਤਾ ਹਾਲੇ ਸਾਡੀ ਇੱਕ ਕਿਸ਼ਤ ਦੋ ਕਿਸ਼ਤਾਂ ਆਈਆਂ ਜੀ ਕਿ ਸਰ ਉਹ ਲੈ ਕੇ ਰਜਿਸਟ੍ਰੇਸ਼ਨ ਨੂੰ ਲੈ ਕੇ ਜਿੱਦਾਂ ਜਿੱਦਾਂ ਅਸੀਂ ਥੋੜਾ ਥੋੜਾ ਕੰਮ ਕਰਦੇ ਕਰਦੇ ਉਹਨਾਂ ਨੇ ਜਿਹੜਾ ਸਾਰਾ ਹੀ ਸਾਡਾ ਰਜਿਸਟਰ ਵਰਕ ਜਿਹੜਾ ਆ ਖਤਮ ਕਰਨ ਦੀ ਗੱਲ ਕੀਤੀ ਆ ਤੇ ਜਿਹੜਾ ਕੰਮ ਆ ਤੁਸੀਂ ਫੋਨ ਤੇ ਹੀ ਕਰਨਾ ਹੈ ਸਰ ਤੁਸੀਂ ਇਹ ਦੱਸੋ ਕਿ ਬਿਨਾਂ ਹਥਿਆਰ ਤੋਂ ਕੋਈ ਫੌਜ ਲੜਦੀ ਦੇਖੀ ਹੈ ਬਿਨਾਂ ਹਥਿਆਰ ਤੋਂ ਕੋਈ ਲੜਦਾ ਦੇਖਿਆ ਆਪਾਂ ਜੇ ਸਾਡੇ 'ਚ ਕੋਈ ਹੋਊਗਾ ਸਾਡੇ ਕੋਲ ਫੋਨ ਹੋਣਗੇ ਸਦਕਾ ਟੈਬ ਹੋਣਗੇ ਤਾਂ ਹੀ ਅਸੀਂ ਕੰਮ ਕਰ ਸਕਦੇ ਬਿਨਾਂ ਟ੍ਰੇਨਿੰਗ ਤੋਂ ਤਾਂ ਕੋਈ ਵੀ ਕੰਮ ਨਹੀਂ ਕਰ ਸਕਦਾ ਕਿਸੇ ਦੌਰ ਦੇ ਵਿੱਚ ਜਿਹੜਾ ਡਿਜੀਟਲ ਦੌਰ ਦੱਸਿਆ ਜਾ ਰਿਹਾ ਤੇ ਇਹ ਤੁਹਾਡੇ ਵਾਰੀ ਕਿਉਂ ਇਹਨਾਂ ਨੂੰ ਨਜ਼ਰਅੰਦਾਜ਼ ਕਰ ਦਿੱਤਾ ਜਾਂਦਾ ਨਜ਼ਰਅੰਦਾਜ਼ ਇਹ ਆ ਰਿਹਾ ਸਰ ਜਿਹੜੀਆਂ ਸਰਕਾਰ ਦੀਆਂ ਸਕੀਮਾਂ ਆ ਗਈਆਂ ਉਹ ਤਾਂ ਇਹ ਹੈ ਕਿ ਸੈਂਟਰ ਬੰਦ ਹੋਣ ਦੇ ਕਿਨਾਰੇ ਆ ਡਰਾਵੇ ਦਿੱਤੇ ਜਾ ਰਹੇ ਆ ਜਿਹੜੀਆਂ ਹੁਣ ਸਾਡੀਆਂ ਭੈਣਾਂ ਆ ਬਚੀਆਂ 70 ਸਾਲ ਦੀਆਂ ਹੋਰੀਆਂ 65 ਦੀਆਂ ਹੋਰੀਆਂ 60 ਦੀਆਂ ਉਹਨਾਂ ਦੇ ਵਾਸਤਾ ਕੰਮ ਨਹੀਂ ਆ ਇਹ ਕੰਮ ਕਰਨਾ ਠੀਕ ਹੈ ਨਾ ਉਹ ਵੀ ਬਿਨਾ ਟ੍ਰੇਨਿੰਗ ਤੋਂ ਕਰਨਾ ਸੋ ਸਾਡੀ ਇਹੀ ਮੰਗ ਹੈ ਕਿ 2018 ਤੋਂ ਜਿਹੜਾ ਇਹ ਕੋਸਨ ਟ੍ਰੈਕ ਦਾ ਕੰਮ ਚੱਲ ਰਿਹਾ ਆ ਉਹਦਾ ਸਾਡਾ ਜਿਹੜਾ ਇਨਸੈਂਟਿਵ ਆ 500 200 ਜਿਹੜਾ ਵਰਕਰ ਹੈਲਪਰ ਨੂੰ ਦੇਣਾ ਆ ਉਹ ਵੀ ਨਹੀਂ ਦਿੱਤਾ ਗਿਆ ਆ ਤੇ ਜਦੋਂ ਹੁਣ ਜੂਨੀਅਰ ਨੇ ਮੰਗ ਕੀਤੀ ਆ ਤਾਂ ਇਹ ਬੁਖੇੜਾ ਖੜਾ ਕਰ ਦਿੱਤਾ ਗਿਆ ਆ ਕਿ ਜਿਹੜਾ ਕੰਮ ਕਰੂਗਾ ਉਹਦਾ ਪਾਊਗਾ ਜਿਹੜਾ ਕੰਮ ਨਹੀਂ ਕਰੂਗਾ ਉਹਦਾ ਨਹੀਂ ਪਾਊਗਾ ਤੇ ਸਾਡੀ ਇੱਕੋ ਹੀ ਮੰਗ ਆ ਕਿ ਸਾਨੂੰ ਟ੍ਰੇਨਿੰਗ ਦਿੱਤੀ ਜਾਵੇ ਸਾਨੂੰ ਟੈਪ ਦਿੱਤੇ ਜਾਣ ਸਾਨੂੰ ਵਧੀਆ ਜਿਹੜਾ ਡਾਟਾ ਪੈਕੇਜ ਦਿੱਤਾ ਜਾਵੇ ਤਾਂ ਕਿ ਅਸੀਂ ਕੰਮ ਤੋਂ ਤਾਂ ਮਨ ਹਰਦੇ ਹੀ ਨਹੀਂ ਸਾਰਿਆਂ ਨੂੰ ਮਜ਼ਬੂਰੀ ਆ ਹਰ ਕੋਈ ਬੰਦਾ ਰੋਜ਼ਗਾਰ ਚਾਹੁੰਦਾ ਹੈ ਆਪਣਾ ਰੋਜ਼ਗਾਰ ਬਚਾਣ ਲਈ ਹਰ ਕੋਈ ਚਾਹੁੰਦਾ ਹੈ ਕਿ ਮੈਂ ਆਪਣਾ ਰੋਜ਼ਗਾਰ ਬਚਾਵਾਂ ਸਾਨੂੰ ਤਿਆਰ ਦਿੱਤੇ ਜਾਣ ਸਾਡੀ ਇਹੀ ਮੰਗ ਹੈ ਜੀ ਜੇਕਰ ਸਰਕਾਰ ਫਿਰ ਵੀ ਇਸ ਗੱਲਾਂ ਨੂੰ ਨਜ਼ਰਅੰਦਾਜ਼ ਕਰਦੀ ਤੇ ਉਸ ਤੋਂ ਅਗਲੀ ਰਣਨੀਤੀ ਸਰ ਜੀ ਤੁਹਾਨੂੰ ਪਤਾ ਹੀ ਜਿਹੜੀਆਂ ਸੰਘਰਸ਼ੀ ਜਿਹੜੀਆਂ ਜੁਨੀਆ ਨਾ ਹੁੰਦੀਆਂ ਉਹ ਸੰਘਰਸ਼ ਕਰ ਸਕਦੀਆਂ ਜਿਹੜੀ ਤੁਸੀਂ ਆ ਪੰਜ ਤਰੀਕ ਨੂੰ ਦੇਖਿਆ ਹੀ ਹੈ ਕਿ ਕਿੰਨਾ ਆਪਾਂ ਰੋਡ ਜਾਮ ਕੀਤਾ ਤੇ ਸੀਐਮ ਭਗਵੰਤ ਮਾਨ ਜਿਹੜੇ ਹੈਗੇ ਉਹ ਜਿੰਨੀ ਛੋਣ ਵਿੱਚ ਆਏ ਸੀ ਤੇ ਉਹਦਾ ਨਤੀਜਾ ਇਹ ਨਿਕਲੇ ਸੰਘਰਸ਼ ਦਾ ਕਿ ਸਾਨੂੰ ਉਹਨਾਂ ਨੇ ਤੀਸਰੇ ਦਿਨ ਜਾਨਕਿ ਸਾਡੇ ਮੰਤਰੀ ਮੈਡਮ ਬਲਜੀਤ ਕੌਰ ਨਾਲ ਜਿਹੜੀ कि ਹੁਣ 5 ਅਗਸਤ ਨੂੰ ਫੇਰ ਮੀਟਿੰਗ ਰੱਖੀ ਹੈ ਦਵਾ ਤਾਂ ਬਣਦਾ ਹੀ ਆ ਬਸ ਉਹਨਾਂ ਵੱਲੋਂ ਆਸ਼ਵਾਸ਼ਣ ਦਿੱਤਾ ਗਿਆ ਲੇਕਿਨ ਹਜੇ ਤੱਕ ਜਿਹੜਾ ਹੈਗਾ ਉਸ ਗੱਲ ਨੂੰ ਧਿਆਨ ਦੇ ਵਿੱਚ ਨਹੀਂ ਲਿਆ ਬਿਲਕੁਲ ਜੀ ਬਿਲਕੁਲ ਜਦੋਂ ਕੋਈ ਸੰਘਰਸ਼ ਕਰਦਾ ਤਾਂ ਉਹਦੇ ਵਿੱਚ ਜਿੱਤ ਜਿਹੜੀ ਉਹ ਚਾਹੀਨੀ ਹੁੰਦੀ ਹੈ ਇਹ ਸਾਸ ਨੂੰ ਲੈ ਕੇ ਅਸੀਂ ਸੰਘਰਸ਼ ਕਰ ਰਹੇ ਹਾਂ ਆਪਣੀ ਮੰਗ ਮੰਨਵਾ ਕੇ ਠੀਕ ਠੀਕ ਜੇ ਅਸੀਂ ਪੋਰਸ਼ਨ ਕਰਕੇ ਮਤਲਬ ਅਗਰ ਸਾਨੂੰ ਪਰਸਨਲ ਫੋਨ ਦੇਣਗੇ ਨਾ ਫਿਰ ਕੰਮ ਕਰਨਾ ਹੈ ਆਪਣੇ ਮਤਲਬ ਇਹਨਾਂ ਕੋ ਪਰਸਨਲ ਫੋਨ ਆ ਇਹ ਫੋਨਾਂ ਦੀ ਮੰਗ ਕਰ ਰਹੇ ਹਾਂ ਇੱਥੇ ਬੜੀ ਧੀਰ ਤੋਂ ਲਟਕਦੀ ਜਾ ਰਹੀ ਕੰਮ ਹੋ ਕਿਉਂ ਨਹੀਂ ਹੈ ਕਾਰਨ ਨਹੀਂ ਨਿਊਜ਼ ਵੈਨਿੰਗ ਚਲੋ ਤੁਸੀਂ ਪਿੱਛੇ ਵੀ ਕਿਤੇ ਰਹਿ ਹੋਣੇ ਕਿਸੇ ਅਫਸਰਾਂ ਦੇ ਨੋਟਿਸ ਦੇ ਵਿੱਚ ਤਾਂ ਲਈ ਸਕਦੇ ਤੁਸੀਂ ਕਾਫੀ ਦੇਰ ਤੋਂ ਜਿਹੜਾ ਮਾਮਲਾ ਲਟਕਦਾ ਹੋਇਆ ਨਜ਼ਰ ਆ ਰਿਹਾ ਹੈ ਹਾਂਜੀ ਮੈਂ ਆਪਣੇ ਸੀਨੀਅਰ ਨੂੰ ਦੋਫੇ ਮੰਗ ਪੱਤਰ ਹੀ ਫਿਰ ਹੋਵੇ ਕਰਦੇ ਜਿਹੜੀ ਕਾਰਵਾਈ ਕਰਨੀ ਹੈ ਕਿਉਂਕਿ ਪਿੱਛੇ ਜੇ ਵੀ ਇੰਨਾ ਬਲੋਂ ਦੇਸ਼ ਭਗਤ ਹਰਾਲ ਦੇ ਵਿੱਚ ਕਾਫੀ ਲੇਡੀਜ਼ ਨੇ ਧਰਨਾ ਮਾਰਿਆ ਅੰਗਰਵੜੀ ਟੀਚਰਾਂ ਨੇ ਲੇਕਿਨ ਉੱਥੇ ਵੀ ਕੋਈ ਸੁਣਵਾਈ ਨਹੀਂ ਹੋਈ ਕਾਰਨ ਕੀ ਸਰਕਾਰਾਂ ਬਾਰੇ ਕਿ ਗਲਤ ਹੈ ਕਿ ਕੀ ਕਾਰਨ ਹੈ ਆਉ ਨੂੰ ਸੁਣ ਕੇ ਨਜ਼ਰ ਅੰਦਾਜ਼ ਕਰਨਾ ਚਾਹੁੰਦੀਆਂ ਜਾਂ ਉਹਦੇ ਦੇ ਗੌਰ ਨਹੀਂ ਕਰਨਾ ਚਾਹੁੰਦੀ ਸਪੈਸ਼ਲ ਪੈ ਰਿਹਾ ਹੈ ਨਾ ਜੈ ਸੀਡੀਪੀਓ ਸਰ ਤੇ ਪੀਓ ਸਰ ਦਾ ਸਪੈਸ਼ਲ ਪਾ ਰਿਹਾ ਪੀਓ ਸਰ ਤੇ ਡਾਇਰੈਕਟਰ ਸਪੈਸ਼ਲ ਪਾ ਰਿਹਾ ਇਹ ਵੀ ਰੀਜ਼ਨ ਹੋ ਸਕਦਾ ਹੈ ਜੇ ਦੇਖਿਆ ਜਾਵੇ ਤਾਂ ਇਹ ਕਾਂਦਨਵਾੜੀ ਵਰਕਰ ਜਿਹੜੇ ਨੇ ਉਹ ਘਰ ਘਰ ਘੁੰਮਦੇ ਨੇ ਔਰ ਜਿਹੜੀਆਂ ਹਰ ਇੱਕ ਦੀਆਂ ਮੁਸ਼ਕਲਾਂ ਵੀ ਹੱਲ ਕਰਦੇ ਲੇਕਿਨ ਉਹਨਾਂ ਨੂੰ ਕਿਉਂ ਨਜ਼ਰ ਅੰਦਾਜ਼ ਕੀਤਾ ਜਾਂਦਾ ਜਦੋਂ ਉਹਨਾਂ ਤੇ ਮੁਸ਼ਕਲ ਆਂਦੀ ਹੈ ਨਜ਼ਰ ਅੰਦਾਜ਼ ਤਾਂ ਨਹੀਂ ਸਰ ਉਹਨਾ ਤੇ ਵੀ ਪ੍ਰੈਸ਼ਰ ਆ ਨਾ ਜੀ ਹਾਂਜੀ ਮੈਡਮ ਨજર ਅੰਦਾਜ਼ ਕੀਤਾ ਜਾ ਰਿਹਾ ਤਾਂ ਤਾਂ ਹੀ ਧੰਨੇ ਪ੍ਰਦਰਸ਼ਨ ਕਰ ਰਹੇ ਹੋ ਨਹੀਂ ਤਾਂ ਉਹਨਾਂ ਨੂੰ ਤਾਂ ਲੋੜ ਹੀ ਨਹੀਂ ਤਾਂ ਕੰਮ ਕਰਦੇ ਹੀ ਵੇ ਆਪਣਾ ਕੰਮ ਨਹੀਂ ਕਰ ਰਹੇ ਹਾਂਜੀ ਮਤਲਬ ਪੋਸ਼ਣ ਟ੍ਰੈਕਰ ਤੇ ਉਹਨਾਂ ਦਾ ਨਹੀਂ ਨਾ ਹੋ ਰਿਹਾ ਕੰਮ ਪੋਸ਼ਣ ਟ੍ਰੈਕਰ ਤੇ ਕੰਮ ਮੰਗ ਰਹੇ ਆ ਸੀਡੀਪੀਓ ਸਰ ਤੋਂ ਪੀਓ ਸਰ ਮੰਗ ਰਹੇ ਆ ਪੀਓ ਸਰ ਤੋਂ ਡਿਪਟੀ ਡਾਇਰੈਕਟਰ ਮੰਗ ਰਹੇ ਆ ਹਨਾ ਕੰਮ ਨਹੀਂ ਹੋ ਰਿਹਾ ਪੋਸ਼ਣ ਟ੍ਰੈਕਰ ਤੇ ਇਹ ਉਹਨਾਂ ਨੂੰ ਫੋਨ ਚਾਹੀਦਾ ਮੈਡਮ ਤੁਹਾਡੀ ਨਵੀਂ ਜੁਆਇਨਿੰਗ ਹੈ ਮਾਦੀ ਤੁਹਾਡੀ ਨੋਲਿਜ ਹਜੇ ਨਹੀਂ ਹੈਗਾ ਕਿ ਇਹਦੇ ਬਾਰੇ ਮੇਰੀ ਡਾਇਰੈਕਟਰ ਬੱਚੀ ਠੀਕ ਠੀਕ ਆਪਣਾ ਸ਼ੋਭ ਨਾਮ ਦੱਸ ਲਈਏ ਮੇਰਾ ਨਾਮ ਕੋਮਲ ਮੈਂ ਜਿਲ੍ਹਾ ਫੈਸਲਪੁਰ ਤੇ ਜਿਹੜਾ ਅੱਜ ਦਾ ਸਾਡਾ ਪ੍ਰੋਗਰਾਮ ਸੀਗਾ ਅਸੀਂ ਪਹਿਲੇ ਤੋਂ ਲਿਖਿਆ ਹੋਇਆ ਸੀਗਾ ਵੀ ਜਿਹਦੇ ਵਿੱਚ ਅਸੀਂ ਸੀਡੀਪੀਓਜ਼ ਜਿਹੜੇ ਬਲਾਕਾਂ ਦੇ ਸੀਡੀਪੀਓਜ਼ ਨੂੰ ਅਸੀਂ ਮੰਗ ਪੱਤਰ ਦੇ ਦੇ ਸੀਗੇ ਜਿਹਦੇ ਵਿੱਚ 2018 ਤੋਂ ਸਾਡਾ ਲਗਾਤਾਰ ਜਿਹੜਾ ਪੋਸ਼ਣ ਟਰੈਕਰ ਦਾ ਜਿਹੜਾ ਕੰਮ ਚੱਲ ਰਿਹਾ ਉਹਦੇ ਵਿੱਚ ਨਾ ਹੀ ਕੋਈ ਮੋਬਾਈਲ ਦਿੱਤਾ ਜਾ ਰਿਹਾ ਨਾ ਹੀ ਉਹਨੂੰ ਕੋਈ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਤੇ ਤੇ ਪੋਸ਼ਣ ਟਰੈਕਰ ਉੱਪਰ ਅਸੀਂ ਜਿਹੜਾ ਉਹ ਕੰਮ ਨਾ ਕਰਨ ਦੇ ਵਿਰੋਧ ਦੇ ਵਿੱਚ ਜਿਹੜਾ ਇਹ ਮੰਗ ਪੱਤਰ ਦੇ ਲਈ ਇੱਥੇ ਸਾਰੇ ਸਾਥੀ ਇਕੱਠੇ ਹੋਏ ਆਂ ਤੇ ਜਿਹੜਾ ਕੱਲ ਵਿੱਤ ਮੰਤਰੀ ਵੱਲੋਂ ਜਿਹੜਾ ਬਜਟ ਕੇਂਦਰ ਦਾ ਜਿਹੜਾ ਬਜਟ ਜਾਰੀ ਹੋਇਆ ਉਦੇ ਵਿੱਚ ਸਰਾਸਰ ਅਸੀਂ ਉਸ ਬਜਟ ਦੀ ਨਿਖੇਧੀ ਕਰਦੇ ਹਾਂ ਕਿਉਂਕਿ ਜਿਹੜਾ ਉਹ ਬਜਟ ਆ ਸਿਰਫ ਕਾਰਪਟ ਕਰਾਉਣੇ ਲਈ ਹੀ ਬਜਟ ਰੱਖਿਆ ਗਿਆ ਉਹਦੇ ਵਿੱਚ ਕਿਸਾਨਾਂ ਦੀ ਕਰਜ਼ਾ ਮਾਫੀ ਦੀ ਕੋਈ ਗੱਲ ਨਹੀਂ ਕੀਤੀ ਗਈ ਆਮ ਪਬਲਿਕ ਦੇ ਜਿਹੜੇ ਉਹਨਾਂ ਦੇ ਕੰਮਾਂ ਦੀ ਕੋਈ ਗੱਲ ਨਹੀਂ ਕੀਤੀ ਗਈ ਹੈਗੀ ਸਾਡੇ ਆਂਗਣਵਾੜੀ ਵਰਕਰ ਹੈਲਪਰਾਂ ਦਾ ਸਾਡੇ ਬਜਟ ਦੀ ਕੋਈ ਨਹੀਂ ਉਹਨਾਂ ਨੇ ਕੋਈ ਬਜਟ ਦਾ ਵਾਅਦਾ ਕੀਤਾ ਉਲਟਾ 300 ਕਰੋੜ ਦਾ ਸਾਡੇ ਬਜਟ ਦੇ ਵਿੱਚ ਉਹਨਾਂ ਨੇ ਜਿਹੜੀ ਘਟੌਤੀ ਕਰ ਲਈ ਹੈ ਹੁਣ ਹੀ ਫਿਲਹਾਲ ਵੀ ਸਾਡੀ ਜਿਹੜੀ ਸੈਲਰੀ ਆ ਉਹ ਵੀ ਹਰ ਮਹੀਨੇ ਜਿਹੜੀ ਦੋ ਜਗ੍ਹਾ ਤੋਂ ਸ਼ੇਅਰ ਹੁੰਦਾ ਇੱਕ ਸੈਂਟਰ ਸਰਕਾਰ ਸ਼ੇਅਰ ਕਰਦੀ ਹੈ ਤੇ ਇੱਕ ਸਟੇਟ ਸਰਕਾਰ ਸ਼ੇਅ ਪਿਛਲੇ ਦੋ तकरीबन ਦੋ ਸਾਲ ਤੋਂ ਜਿਹੜਾ ਸੈਂਟਰ ਦਾ ਸ਼ੇਅਰ ਕਦੇ ਵੀ ਟਾਈਮ ਦੇ ਨਾਲ ਨਹੀਂ ਆ ਰਿਹਾ ਸਾਨੂੰ ਸੰਘਰਸ਼ ਕਰਨ ਤੋਂ ਬਾਅਦ ਹੀ ਜਿਹੜਾ ਆ ਉਹ ਸੈਂਟਰ ਦਾ ਸ਼ੇਅਰ ਜਿਹੜਾ ਮਿਲ ਰਿਹਾ ਹੁਣ ਪੰਜਾਬ ਸਰਕਾਰ ਦੇ ਵੱਲੋਂ ਤਾਂ ਬਾਰ-ਬਾਰ ਇਹੀ ਗੱਲਾਂ ਕੀਤੀਆਂ ਜਾ ਰਹੀਆਂ ਵੀ ਜਿਹੜਾ ਕੋਈ ਵੀ ਡਿਪਾਰਟਮੈਂਟ ਆ ਜਾਂ ਸਰਕਾਰੀ ਮੁਲਾਜ਼ਮ ਆ ਉਹਨਾਂ ਦੀਆਂ ਕੋਈ ਸੈਲਰੀਆਂ ਦੇ ਵਿੱਚ ਰੋਕ ਨਹੀਂ ਹੈਗੀ ਸੈਲਰੀਆਂ ਪ੍ਰੋਪਰ ਟਾਈਮ ਤੇ ਜਿਹੜੀਆਂ ਦਿੱਤੀਆਂ ਜਾ ਰਹੀਆਂ ਇਸ ਬਾਰੇ ਕੀ ਕਹਿਣਾ ਚਾਹੁੰਦਾ ਸਰ ਤੁਸੀਂ ਇਹ ਗੱਲ ਕਹਿ ਸਕਦੇ ਵੀ ਇਹ ਵਿਚ ਆ ਗੱਲ ਕਹਿ ਸਕਦੇ ਕਿ ਜਿਹੜੇ ਹਾਥੀ ਜਿਹੜੇ ਦੰਦ ਖਾਣਦੇ ਹੋਰ ਹੁੰਦੇ ਆ ਤੇ ਦਿਖਾਣਦੇ ਹੋਰ ਹੁੰਦੇ ਸਰਕਾਰ ਦਾ ਵੀ ਇਹੀ ਹੈ ਸਰਕਾਰ ਦੇ ਜਿਹੜੇ ਕੰਮ ਨੇ ਉਹ ਸਿਰਫ ਸੜਕਾਂ ਤੇ ਲੱਗੇ ਹੋਏ ਬੈਨਰਾਂ ਉੱਪਰ ਪੋਸਟਰਾਂ ਉੱਪਰ ਹੀ ਜਿਹੜੇ ਆ ਉਹ ਤਕਰੀਬਨ ਲਾਗੂ ਹੋਏ ਨੇ ਜੇ ਆਪਾਂ ਜ਼ਮੀਨੀ ਪੱਧਰ ਦੀ ਗੱਲ ਕਰੀਏ ਤਾਂ ਜਿਹੜੀਆਂ ਮੰਗਾਂ ਜਿਉਂਦੀਆਂ ਕਿਉਂ ਨੇ ਤਾਂ ਸੀਐਮ ਸਾਹਿਬ ਜੀ ਦਾ ਕਹਿਣਾ ਸੀ ਕਿ ਮੇਰੀ ਸਰਕਾਰ ਆਉਣ ਤੋਂ ਬਾਅਦ ਮੈਂ ਕੋਈ ਕੋਈ ਧਰਨਾ ਨਹੀਂ ਲਗਣ ਦੇਣਾ ਕੋਈ ਪ੍ਰਦਰਸ਼ਨ ਨਹੀਂ ਹੋਣ ਦੇਣਾ ਪਰ ਉਲਟਾ ਇਸ ਤੋਂ ਅਗੇ ਉਲਟਾ ਹੋ ਰਿਹਾ ਆ ਜਿਹੜੇ ਧਰਨੇ ਪ੍ਰਦਰਸ਼ਨ ਨੇ ਉਵੇਂ ਤੇ ਉਵੇਂ ਨੇ ਲੋਕ ਜਿਹੜ ਜਿਹੜਾ ਆਪਣਾ ਸੰਘਰਸ਼ ਕਰ ਰਹੀ ਸੀ ਇਹਨਾਂ ਨੂੰ ਕਿਸੇ ਵੀ ਚੀਜ਼ ਦਾ ਹੱਦ ਤੱਕ ਕੋਈ ਵੀ ਜਿਹੜਾ ਉਹਨਾਂ ਦਾ ਸੰਘਰਸ਼ ਹੈ ਕੋਈ ਸਿਰੇ ਨਹੀਂ ਚੜ੍ਹਿਆ ਜਿਹੜੀਆਂ ਮੰਗਾਂ ਚਾਉਂਦੀਆਂ ਕਿਉਂ ਲਟਕੀਆਂ ਹੀ ਜਰੀਆਂ ਨੇ ਦੇਖਿਆ